ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਹ ਆਪਾਂ ਡਰਾਇੰਗ ਰੂਮ ਦੀ ਡਾਟ ਕਵਰ ਕੀਤੀ ਆ ਤੇ ਇਹ ਅੱਠ ਬਾਈ ਅੱਠ ਦੇ ਆ। ਤੇ ਇਹਦੇ ਵਿੱਚ ਆਪਾਂ ਆ ਦੋ ਫੁੱਟ ਦਾ ਬਾਕਸ ਬਣਾਤਾ ਹੈ। ਇਹਦੇ ਵਿੱਚ ਤਿੰਨ ਖਾਨੇ ਪਾਏ ਆਪਾਂ ਤੇ ਡੇਢ ਫੁੱਟ ਖਾਨਾ ਇਹਨੂੰ ਆ ਤੇ ਫੁੱਟ ਇੱਕ ਖਾਨਾ ਉੱਚਾ ਵਾ। ਤੇ ਬਾਕੀ ਆਪਣਾ ਆਹ ਡੇਢ ਫੁੱਟ ਦਾ ਹੋ ਗਿਆ ਸਾਈਡ ਤੇ, ਇਹਦੇ ਵਿੱਚ ਇੱਕ ਸੈਲਫ ਪਾਤੀ ਆ ਤੇ ਦੋ ਇਹਦੇ ਉੱਪਰ ਲਾਈਟਾਂ ਲਾਤੀਆਂ ਆਪਾਂ। ਤੇ ਇਦਾਂ ਹੀ ਵਿੱਚ ਆਹ ਇੱਕ ਦੋ ਫੁੱਟ ਦਾ ਆ ਗਿਆ, ਇਹਦੇ ਵਿੱਚ ਚਾਰ ਤੋਂ ਸਲਫਾਂ ਪਾਈਆਂ ਆਪਾਂ ਤੇ ਪੰਜ ਖਾਨੇ ਬਣ ਗਏ। ਤੇ ਇਦਾਂ ਹੀ ਫੇਰ ਆਹ ਇੱਕ ਡੇਢ ਫੁੱਟ ਦਾ ਵਾ, ਇਹਦੇ ਵਿੱਚ ਦੋ ਖਾਨੇ ਬਣਾਤੇ ਆ ਤੇ ਵਿੱਚ ਲਾਈਟਾਂ ਲਾਈਆਂ ਇਹਦੇ। ਤੇ ਆਹ ਆਪਾਂ ਦੋ ਫੁੱਟ ਜਾਲੀ ਪਾਈ ਆ, ਦੋ ਬਾਈ ਅੱਠ ਦੀ ਜਾਲੀ ਆ ਮਤਲਬ। ਤੇ ਬਾਕੀ ਲਾਈਟਾਂ ਲੂਟਾਂ ਲੱਗੀਆਂ ਵਿੱਚ, ਬਾਕੀ ਅੰਦਰ ਬਾਹਰ ਪ੍ਰੋਫਾਈਲ ਦੇ ਪੱਲੇ ਲੱਗੇ ਇਹਨਾਂ ਦੇ। ਬਾਕੀ ਆ ਪ੍ਰੋਫਾਈਲ ਦੇ ਅੰਦਰ ਪੱਲੇ ਲਾਏ ਆਪਾਂ। ਇਹ ਜਦੋਂ ਪੱਲਾ ਖੋਲ੍ਹਾਂਗੇ ਤੇ ਲਾਈਟ ਜਗ ਜਾਣੀ, ਜਦੋਂ ਪੱਲਾ ਬੰਦ ਹੋ ਜੂ ਤੇ ਫਿਰ ਲਾਈਟ ਬੰਦ ਹੋ ਜਾਣੀ ਆ। ਇਹਦੇ ਵਿੱਚ ਸਲਫਾਂ ਪੈਣੀਆਂ ਸ਼ੀਸ਼ੇ ਦੀਆਂ ਜੀ। ਤੇ ਜਦੋਂ ਪੱਲਾ ਬੰਦ ਕਰਾਂਗੇ ਲਾਈਟ ਨਾਲ ਆਪਣੇ ਆਪ ਬੰਦ ਹੋ ਜਾਣੀ ਆ। ਤੇ ਇਦਾਂ ਹੀ ਇੱਕ ਚਾਰ ਫੁੱਟ ਦੀ ਜਾਲੀ ਇੱਧਰ ਪਾਤੀ, ਦੋ ਫੁੱਟ ਉੱਚੀ ਜਾਲੀ ਇਹਦੀ। ਤੇ ਇੱਧਰ ਵੀ ਪ੍ਰੋਫਾਈਲ ਦੇ ਦੋ ਜੋੜੇ ਪੱਲੇ ਲਾਏ, ਜੋੜੀ ਖੋਲ੍ਹਤੀ ਆ, ਇਹਦੇ ਵਿੱਚ ਵੀ ਸਲਫਾਂ ਪੈਣ ਵਾਲੀਆਂ ਰਹਿੰਦੀਆਂ। ਬਾਕੀ ਇਸ ਤਰ੍ਹਾਂ ਹੀ ਉਧਰ ਹੀ ਆ ਤਿੰਨ ਖਾਨੇ ਬਣੇ ਆ, ਦੋ ਲਾਈਟਾਂ ਲੱਗੀਆਂ ਵਿੱਚ ਤੇ ਦੋ ਆ ਬਾਕਸ ਬਣੇ ਆ ਆਪਣੇ। ਪੀਵੀਸੀ ਮੋਲਡਿੰਗ ਲੱਗੀ ਆ, ਉਹਦੇ ਵਿੱਚ ਗੋਲਡਨ ਪੱਤੀ ਪਾਈ ਇਹਦੇ ਚ ਤੇ ਬਾਕਸ ਬਣੇ। ਬਾਕੀ ਇਹ 'ਚ ਲਾਈਟਾਂ ਲੂਟਾਂ ਰਹਿੰਦੀਆਂ ਲੱਗਣ ਵਾਲੀਆਂ ਜੇ, ਤਿੰਨ ਲਾਈਟਾਂ ਲੱਗਣੀਆਂ ਇਹ 'ਚ। ਬਾਕੀ ਆਪਾਂ ਉਧਰ ਪੌੜੀਆਂ ਥੱਲੇ ਫਿਟਿੰਗ ਕੀਤੀ ਆ। ਆਹ ਪੈਨਲ ਪੈਨਲ ਬਣਾਇਆ ਵਾ, ਇਹਦੇ ਵਿੱਚ ਬਾਕਸ ਬਣਾ ਕੇ ਤੇ ਚਾਰ ਸਲਫਾਂ ਪਾਤੀਆਂ ਤੇ ਪੰਜ ਖਾਨੇ ਹੋ ਗਏ ਆ। ਬਾਕੀ ਥੱਲੇ ਦਰਾਜ ਬਣਾਏ ਆ। ਤੇ ਆਹ ਸਾਈਡ ਤੇ ਲੂਵਰ ਲਾਤੇ ਆਪਾਂ ਤੇ ਮਗਰ ਪੀਵੀਸੀ ਸ਼ੀਟ ਲੱਗੀ ਆ ਆਪਣੀ ਸਾਰੀ। ਤੇ ਆਹ ਆਪਣਾ ਇੱਧਰ ਸਾਈਡ ਤੇ ਆਪਾਂ green house ਬਣਾਇਆ ਹੈ। ਇਹਦੇ ਵਿੱਚ ਅਜੇ ਪੱਥਰ ਪੁੱਥਰ ਆਪਣੇ ਰਹਿੰਦੇ ਆ ਲੱਗਣ ਵਾਲੇ, ਪੱਥਰ ਪੁੱਥਰ ਲਿਆ ਕੇ ਫੁੱਲ ਫੁੱਲ ਰੱਖਣੇ ਲਿਆ ਕੇ ਫਿਰ ਪੂਰੀ ਤਿਆਰੀ ਕਰਾਂਗੇ, ਫਿਰ ਵੀਡੀਓ ਪਾਵਾਂਗੇ ਇਹਦੀ। ਹਾਂਜੀ, ਬਾਕੀ ਆਪਾਂ ਕੱਚ ਦੀ ਪੌੜੀ ਚੜਾਈ ਆ ਤੇ ਇਹਦੇ ਵਿੱਚ ਇੱਥੇ ਉੱਪਰ ਪਾਲਸ ਹੋਣੀ ਆ ਤੇ ਇੱਥੇ ਆਪਣਾ ਡੀਕੋਮੇਟ ਹੋਣਾ ਵਾ। ਆਹ ਥੱਲੇ ਚੱਪਟੀ ਜਿਹੜੀ ਵੀ ਪਾਲਸ ਹੋ ਗਈ ਤੇ ਬਾਕੀ ਦੋ ਮੰਜ਼ਲੀ ਪੌੜੀ ਚੜੀ ਆ, ਆਹ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਹੜਾ ਸਟੈਪ ਹੈ ਇਹਦਾ ਅੱਠ ਇੰਚ ਉੱਚਾ ਸੀ, ਛੇ ਇੰਚ ਉੱਚਾ ਆ ਜਾਂਦਾ ਸਟੈਪ। ਤੇ ਬਾਕੀ ਆ ਮੋੜ ਮੋੜ ਵਧੀਆ ਬਣੇ ਆ। ਬਾਕੀ ਸਾਰਾ ਡੀਕੋਮੇਟ ਹੋਣਾ ਇੱਥੇ। ਬਾਕੀ ਆ ਗਰੂਪ ਗਰੂਪ ਕੱਢੇ ਸਾਰੇ ਵਧੀਆ ਚੀਜ਼ ਬਣੀ ਹੈ। ਦੋ ਮੰਜ਼ਿਲ ਪੌੜੀ ਚੜੀ ਹੈ। ਟਾਹਲੀ ਦੀ ਲੱਕੜ ਲੱਗੀ ਇਹਨੂੰ। ਬਾਕੀ ਪਾਲਸ ਪੂਲਸ ਇਹ ਬਹੁਤ ਵਧੀਆ ਚੀਜ਼ ਬਣ ਗਈ ਆ।
ਇੱਥੇ ਤਾਂ ਬੜੇ ਹੈ। ਬਾਕੀ ਜਦੋਂ ਪਾਲਸ ਪੂਲਸ ਹੋ ਗਈ, ਫੇਰ ਵੀਡੀਓ ਬਣਾ ਕੇ ਪਾਵਾਂਗੇ ਇਹਦੀ ਪੂਰੀ ਤਿਆਰੀ ਕਰਕੇ। ਥੱਲੇ ਦਿਖਾ। ਰੋਕ ਲਾ ਵੀਡੀਓ। ਬਾਕੀ ਸਾਈਡ ਤੇ ਲਾਈਟਾਂ ਲੂਟਾਂ ਲੱਗੀਆਂ ਹੁਣ। ਰੋਕ ਲਾ। ਬਾਕੀ ਇਹ 'ਚ ਆਪਾਂ ਟਫਨ ਸ਼ੀਸ਼ਾ ਪਾਇਆ ਬਾਰਾਂ ਐਮ ਦਾ। ਸ਼ੀਸ਼ਾ ਵਧੀਆ ਪਾਇਆ, ਟਫਨ ਪਾਇਆ ਹਮੇਸ਼ਾ, ਬਹੁਤ ਵਧੀਆ ਸ਼ੀਸ਼ਾ, ਬਹਿ ਕੇ ਵਧੀਆ ਸ਼ੀਸ਼ਾ ਜੀ। ਐ ਪਾਣੀ ਨੂੰ ਸਾਫ ਆ ਪੂਰਾ। ਇੱਥੇ ਨਹੀਂ ਰੋਕੀ ਓਏ। ਢੱਕ ਦੇ।